ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? Welcome ਹੈ ਜੀ ਤੁਹਾਡਾ ਕੰਗ ਫੈਮਿਲੀ ਬਲੌਗ ਦੇ ਉੱਪਰ। ਤੇ ਅੱਜ ਆਪਾਂ ਪ੍ਰਿੰਟਡ ਸੂਟ ਦੇ ਉੱਪਰ ਕਰ ਰਹੇ ਸੀ ਪੌਂਚਿਆਂ ਦੀ ਡਿਜ਼ਾਈਨਿੰਗ। ਇਹ ਆਪਾਂ ਸਿੰਪਲ ਜਿਵੇਂ ਪੌਂਚਾ ਜੜਦੇ ਹੁੰਨੇ ਆ, ਉਸ ਤਰ੍ਹਾਂ ਆਪਾਂ ਪੌਂਚਾ ਜੜ ਕੇ ਤੇ ਆਹ ਵਾਲਾ ਇੱਕ ਡਿਜ਼ਾਈਨ ਕਰ ਲਿਆ ਸੀਗਾ, ਫਸਟ ਰੋ ਇਹਦੀ। ਸੈਕੰਡ ਰੋ ਆਪਾਂ ਕੀਤੀ ਸੀਗੀ ਸਿੰਗਲ ਧਾਗੇ ਨਾਲ। ਇਹ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ। ਇਹ 'ਚ ਕਈ ਡਿਜ਼ਾਈਨ ਬਣ ਜਾਂਦੇ ਆ ਜੀ। ਜੇ ਆਪਾਂ ਸਲੋ ਰੱਖਦੇ ਹਾਂ ਤਾਂ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਜਾਂਦਾ, ਜੇ ਆਪਾਂ ਫਾਸਟ ਰੱਖਦੇ ਹਾਂ ਤਾਂ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਜਾਂਦਾ। ਦੇਖੋ, ਮਸ਼ੀਨ ਦਾ ਆਪਾਂ ਥੋੜ੍ਹਾ ਜਿਹਾ ਬਖਾ ਹੈ ਨਾ ਖਿੱਚ ਲੈਂਦੇ ਹਾਂ ਤਾਂ ਇੱਥੋਂ ਇਸ ਤਰ੍ਹਾਂ ਬਣ ਜਾਂਦਾ ਜੀ। ਇਹ ਇਸ ਤਰ੍ਹਾਂ ਦਾ ਵਾ। ਜੇਕਰ ਤੁਸੀਂ ਨਹੀਂ ਇਹ ਪਾਉਣਾ, ਜੇ ਕੰਟਰਾਸਟ ਕਰਨਾ, ਤੁਸੀਂ ਕੰਟਰਾਸਟ ਕਰ ਸਕਦੇ ਆ। ਅਤੇ ਹੁਣ ਆਪਾਂ ਇਹ ਸਿੰਗਲ ਸੂਈ ਸੀਗੀ, ਜਿਵੇਂ ਆਪਣੀ ਸਿੰਪਲ ਮਸ਼ੀਨ ਦੀ ਸੂਈ ਹੁੰਦੀ ਹੈ, ਇਸ ਤਰ੍ਹਾਂ ਦਾ ਹੀ ਸਿੰਗਲ ਸੂਈ ਤੇ ਇੱਕ ਧਾਗਾ ਹੀ ਇਹ 'ਚ ਪੈਂਦਾ ਵਾ। ਅਤੇ ਉਦੋਂ ਦੇਖੋ ਜੀ, ਆਹ ਇੱਕ ਸੂਈ ਇੱਕ ਰੀਲ ਚੜ੍ਹਦੀ ਆ। ਜਦੋਂ ਆਪਾਂ ਡਬਲ ਸੂਈ ਚੜ੍ਹਾ ਲੈਂਦੇ ਹਾਂ ਤਾਂ ਆਪਾਂ ਨੂੰ ਡਬਲ ਧਾਗਾ ਪਾ ਪੈਂਦਾ ਵਾ। ਇਹ ਇੱਥੋਂ ਸਾਰਾ ਸਿਸਟਮ ਇਸ ਤਰ੍ਹਾਂ ਦਾ ਆ ਜਾਂਦਾ ਜੀ। ਉਸ ਤੋਂ ਬਾਅਦ ਜੀ ਹੁਣ ਆਪਾਂ ਇੱਥੇ ਕਰ ਰਹੇ ਹਾਂ ਦੂਜੇ ਪੌਂਚੇ ਤੇ ਡਿਜ਼ਾਈਨਿੰਗ। ਦੇਖੋ ਜੀ, ਇਹ ਡਬਲ ਧਾਗਾ ਹੈ ਕਿਉਂਕਿ ਇੱਥੇ ਔਰੇਂਜ ਤੇ ਦਿਸੂਗਾ। ਆਪਾਂ ਇਹ ਸਿਲਾਈ ਕੰਪਲੀਟ ਕਰ ਲਈਏ ਤੇ ਤੁਹਾਨੂੰ ਨਾਲ ਨਾਲ ਦੀ ਨਾਲ ਚਲਾ ਕੇ ਦਿਖਾ ਦਿੰਨੇ ਆ ਕਿਸ ਤਰ੍ਹਾਂ ਦੀ ਇਹ ਲੱਗ ਰਹੀ ਆ, ਤੇ ਨਾਲੇ ਤੁਹਾਨੂੰ ਇਹ ਲੱਗ ਜੂਗਾ, ਪਤਾ ਲੱਗ ਜੂਗਾ ਡਿਜ਼ਾਈਨਿੰਗ ਦਾ। ਇਹ ਤੇ ਤੁਸੀਂ ਕੰਟਰਾਸਟ ਵੀ ਪਲੇਨ ਸੂਟ ਤੇ ਬਾਹਲਾ ਵਧੀਆ ਇਹ ਬਣੂਗਾ ਡਿਜ਼ਾਈਨ ਜੀ। ਜਿਵੇਂ ਪਲੇਨ ਸਲਵਾਰ ਹੁੰਦੀ ਆ ਆਪਣੀ, ਪਲੇਨ ਬਾਟਮ ਹੁੰਦੀ ਆ, ਉਹ ਤੇ ਪ੍ਰਿੰਟਡ ਸੂਟ ਨਾਲ ਦੇ ਆਪਾਂ ਪਾ ਕੇ ਕਰ ਸਕਦੇ ਜਾਂ ਜਮਾਂ ਸਾਰਾ ਹੀ ਆਲ ਓਵਰ ਸੂਟ ਨੂੰ ਆਪਾਂ ਵਧੀਆ ਡਿਜ਼ਾਈਨਿੰਗ ਕਰ ਸਕਦੇ ਆ ਤੇ ਘੇਰਾ ਚਾਕਾਂ ਤੇ। ਬਣੇ ਰਹੋ ਜੀ ਤੁਸੀਂ ਵੀਡੀਓ ਦੇ ਨਾਲ, ਆਪਾਂ ਤੁਹਾਨੂੰ ਕੰਪਲੀਟ ਕਰਕੇ ਦਿਖਾਉਣੇ ਆ ਇਹ। ਲਓ ਜੀ, ਇੱਥੇ ਆਪਣੀ ਫਿਰਕੀ ਮੁੱਕ ਗਈ, ਆਪਾਂ ਫਿਰਕੀ ਭਰਦੇ ਹਾਂ। ਤੇ ਆਹ ਦੇਖੋ ਜੀ, ਇਹ ਡਬਲ ਧਾਗਾ ਵਾ, ਇਸ ਤਰ੍ਹਾਂ ਦਾ ਹੋ ਗਿਆ। ਜਿਵੇਂ ਇੱਥੇ ਆ ਸਲੋ ਚੱਲੀ ਹੈ, ਇਹ ਇਸ ਤਰ੍ਹਾਂ ਦਾ ਹੋ ਗਿਆ। ਦੇਖੋ ਜੀ ਆਹ। ਤੇ ਇਹ ਸਿਲਕੀ ਸੂਟ ਦਾ ਸੂਟਾਂ ਦੇ ਉੱਪਰ ਹਨਾ, ਜਿਵੇਂ ਰੇਸ਼ਮੀ ਸੂਟ ਹੁੰਦੇ ਆ, ਆਪਾਂ ਉਹਨਾਂ ਦੇ ਸਿਲਕੀ ਧਾਗਾ ਵੀ ਪਾ ਸਕਦੇ ਹਾਂ। ਤੇ ਆਹ ਦੇਖੋ ਜੀ, ਸਿੰਗਲ ਸੂਈ ਦੇ ਨਾਲ ਡਿਜ਼ਾਈਨ, ਉਹੀ ਡਿਜ਼ਾਈਨ ਸਿੰਗਲ ਸੂਈ ਦੇ ਨਾਲ ਬਣਾਇਆ, ਉਹ ਆਹ ਵਾਲੀ ਰੋ ਰੋ ਜਿਹੜੀ ਆ। ਤੇ ਇਹ ਤੁਸੀਂ ਮਤਲਬ ਕਿ ਔਰੇਂਜ ਦੀ ਥਾਂ ਤੇ ਨੇਵੀ ਤੇ ਔਰੇਂਜ ਦਾ ਕੰਟਰਾਸਟ ਆ ਸੂਟ ਦੇ ਵਿੱਚ, ਇਸ ਤਰ੍ਹਾਂ ਦਾ ਡੋਟ ਜੇ ਆ, ਇਗ ਇਗ ਵਾਲਾ ਡਿਜ਼ਾਈਨ ਹੈ, ਤਾਂ ਕਾਟਨ ਦਾ ਸੂਟ ਹੈ ਇਹ। ਤੇ ਇਸ ਤਰ੍ਹਾਂ ਆਪਾਂ ਡਿਜ਼ਾਈਨਿੰਗ ਕੀਤੀ ਹੈ ਤੇ ਆਪਾਂ ਹੁਣ ਫਿਰਕੀ ਭਰ ਲਗੇ, ਫਿਰ ਆਪਾਂ ਤੁਹਾਨੂੰ ਦਿਖਾਉਣੇ ਨਾਲ ਦੀ ਨਾਲ ਕਿਸ ਤਰ੍ਹਾਂ ਦਾ ਇਹ ਡਿਜ਼ਾਈਨ ਬਣੂਗਾ। ਬਹੁਤ ਸੋਹਣਾ ਪੌਂਚਿਆਂ ਦਾ ਡਿਜ਼ਾਈਨ ਬਣ ਜਾਂਦਾ ਫੈਂਸੀ ਜਿਹਾ। ਤੇ ਇਸ ਤਰ੍ਹਾਂ ਥੋੜ੍ਹੀ ਜਿਹੀ ਆਪਾਂ ਨਾ ਪੇਸਟੀ ਪੇ ਲਾ ਕੇ ਹੈ ਨਾ, ਪੇਸਟਿੰਗ ਪੇਪਰ ਲਾ ਕੇ ਜਾਂ ਕਾਲਰਾਂ ਵਾਲੀ ਇਸ ਤਰ੍ਹਾਂ ਦੀ ਪੇਸਟਿੰਗ ਲਾ ਕੇ ਆਪਾਂ ਘੇਰੇ ਦਾ ਡਿਜ਼ਾਇਨ, ਗਲੇ ਦਾ ਡਿਜ਼ਾਇਨ ਬਣਾਵਾਂਗੇ। ਮੇਰੇ ਕੋਲੇ ਪਲੇਨ ਹਜੇ ਕੱਪੜਾ ਨਹੀਂ ਸੀਗਾ ਫੈਬਰਿਕ ਨਾਲ ਦਾ ਤੇ ਆਪਣਾ ਤਾਂ ਰਹਿ ਗਿਆ। ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਮੇਰੇ ਇਹ ਪੌਂਚਿਆਂ ਦਾ ਡਿਜ਼ਾਇਨ ਕਿਸ ਤਰ੍ਹਾਂ ਦਾ ਲੱਗਦਾ ਵਾ। ਆਪਾਂ ਫਿਰਕੀ ਭਰ ਲਗੇ। ਲਓ ਜੀ, ਆਪਾਂ ਕਰ ਲਿਆ ਸਟਾਰਟ ਕੰਮ, ਤੁਸੀਂ ਦੇਖਿਓ ਹੁਣ। ਇਸ ਤਰ੍ਹਾਂ ਆਪਾਂ ਜੇ ਜਮਾਂ ਹੀ ਨਹੀਂ ਫੜਦੇ ਨਾ ਇਹਨੂੰ ਇਸ ਤਰ੍ਹਾਂ ਕਰਕੇ, ਫਿਰ ਇਹ ਚੱਲਦੀ ਆ। ਲਓ ਜੀ, ਧਾਗਾ ਟੁੱਟ ਗਿਆ ਸੀ, ਆਪਾਂ ਫਿਰ ਇਹਨੂੰ ਸਟਾਰਟ ਕਰ ਲਿਆ। ਇਸ ਤਰ੍ਹਾਂ ਆਪਾਂ ਇਹਨੂੰ ਚਲਾ ਰਹੇ ਹਾਂ। ਡਿਜ਼ਾਈਨ ਤੁਹਾਡੇ ਸਾਹਮਣੇ ਬਣੂਗਾ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਡਿਜ਼ਾਈਨ ਜੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਇਹ ਸਲੋ ਫਾਸਟ ਦਾ ਵੀ ਬਹੁਤ ਫਰਕ ਪੈ ਜਾਂਦਾ ਜੀ। ਹੁਣ ਆਪਾਂ ਇਹਨੂੰ ਇੱਥੋਂ ਹੀ ਇਸੇ ਨੂੰ ਇਦਾਂ ਵੀ ਮੋੜ ਸਕਦੇ ਹਾਂ। ਹੋਰ ਪੌਂਚੇ ਤੇ ਦੂਜੇ ਪਾਸੇ ਲਾਉਣਾ ਤੁਸੀਂ ਉਹ 'ਤੇ ਵੀ ਲਾ ਸਕਦੇ ਆ। ਨਹੀਂ, ਇਹਨੂੰ ਚੱਕ ਕੇ ਇਸ ਤਰ੍ਹਾਂ ਆਪਾਂ ਇਹ ਪੌਂਚਾ ਕੰਪਲੀਟ ਕਰਕੇ ਤੁਹਾਨੂੰ ਦਿਖਾ ਦਈਏ। ਇਹ 'ਚ ਪੈਂਤੀ ਡਿਜ਼ਾਈਨ ਹੈ ਜੀ, ਤੁਸੀਂ ਕਿਸ ਤਰ੍ਹਾਂ ਵੀ ਮਰਜ਼ੀ ਪਾ ਸਕਦੇ ਆ। ਹੁਣ ਆਪਾਂ ਪ੍ਰਿੰਟਡ ਸੂਟ ਤੇ ਤੁਹਾਨੂੰ ਦੋ ਰੰਗੀ ਨਾਲ ਦਿਖਾਇਆ, ਕਿਸੇ ਆਪਾਂ ਪਲੇਨ ਸਲਵਾਰ ਤੇ ਜਾਂ ਪਾਰਟੀ ਵੇਅਰ ਸੂਟ ਤੇ ਵੀ ਤੁਹਾਨੂੰ ਬਣਾ ਕੇ ਦਿਖਾਵਾਂਗੇ ਇਹਦੇ ਡਿਜ਼ਾਈਨ।
ਲਓ ਜੀ, ਇਸ ਤਰ੍ਹਾਂ ਆਪਣਾ ਡਿਜ਼ਾਈਨ ਕੰਪਲੀਟ ਹੋਊਗਾ। ਜੇਕਰ ਤੁਹਾਨੂੰ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਤੇ ਹਾਈਪ ਜ਼ਰੂਰ ਕਰ ਦੇਣਾ। Thank you ਜੀ।